Punjabi Crowd channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਪੰਜਾਬੀ ਸਿੰਗਰ Yasir Hussian ਜੋ ਕਿ ਆਪਣੇ ਟੱਪਿਆਂ ਵਾਲੇ ਗੀਤਾਂ ਕਰਕੇ ਕਾਫੀ ਜ਼ਿਆਦਾ ਮਸ਼ਹੂਰ ਨੇ ਤੇ ਕੋਈ ਵਿਰਲਾ ਹੀ ਪੰਜਾਬੀ ਹੋਵੇਗਾ ਜਿਸ ਨੇ Yasir Hussian ਦੇ ਟੱਪੇ ਨਾ ਸੁਣੇ ਹੋਣ। ਤੇ ਦੱਸ ਦਈਏ ਕਿ ਹਾਲ ਹੀ ਵਿੱਚ Yasir Hussian ਦਾ ਇੱਕ ਲਾਈਵ ਸ਼ੋਅ ਲੱਗਿਆ ਸੀ, ਜਿਸ ਵਿੱਚ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰ ਕਮ ਐਕਟਰ ਅਤੇ ਡਾਇਰੈਕਟਰ Parmish Verma ਆਪਣੀ ਵਾਈਫ ਗੁਨੀਤ ਗਰੇਵਾਲ ਨਾਲ ਲਾਈਵ ਸ਼ੋਅ ਵਿੱਚ ਪਹੁੰਚੇ ਅਤੇ ਲਾਈਵ ਸ਼ੋਅ ਦਾ ਪੂਰਾ ਆਨੰਦ ਮਾਣਿਆ। ਇਸ ਦੌਰਾਨ Parmish Verma ਨੇ ਆਪਣੀ ਵਾਈਫ ਨਾਲ Yasir Hussian ਦੇ ਟੱਪਿਆਂ ਵਾਲੇ ਗੀਤਾਂ ਤੇ ਭੰਗੜੇ ਵੀ ਪਾਏ, ਜਿਸ ਦੀ ਵੀਡੀਓ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਆਓ ਤੁਹਾਨੂੰ ਵੀ ਉਹ ਵੀਡੀਓ ਦਿਖਾਉਂਦੇ ਹਾਂ।
दिल लगी में, दिल लगी में दिल गया, दिल लगी में, दिल लगी में दिल गया, दिल लगाने का नतीजा मिल गया, दिल लगाने का नतीजा मिल गया। मैं तो रोता हूँ कि मेरा दिल गया, मैं तो रोता हूँ कि मेरा दिल गया। तुम क्यों हंसते हो, तुम्हें क्या मिल गया? ਬੂਹੇ ਬਾਰੀਆਂ ਨਾਲੇ ਕੰਧਾਂ ਟੱਪ ਕੇ, ਬਾਰੀਆਂ ਨਾਲੇ ਕੰਧਾਂ ਟੱਪ ਕੇ, ਆਵਾਂਗੀ ਹਵਾ ਬਣ ਕੇ।
ਸੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ? ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤਦ ਤੱਕ ਤੁਸੀਂ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।